ਜੀ।
ਇਹ ਖਬਰ ਥੋੜੀ ਰਾਜਨੀਤੀ ਤੋਂ ਹਟ ਕੇ ਹੈ, ਸਮਾਜ ਦੇ ਨਾਲ ਜੁੜੀ ਹੋਈ ਹੈ। ਆਪਾਂ ਚੋਰੀਆਂ ਚੋਰੀਆਂ ਹੁੰਦੀਆਂ ਤਾਂ ਮਿੰਟੂ ਜੀ ਬਹੁਤ ਦੇਖੀਆਂ ਨੇ, ਬੈਂਕਾਂ ਦੇ ਵਿੱਚ ਚੋਰੀਆਂ, ਕੋਈ ਸੋਨੇ ਸੱਪੇ ਦੀਆਂ ਚੋਰੀਆਂ ਵੀ। ਆ ਇੱਕ ਨਵੀਂ ਚੋਰੀ ਕਹਿੰਦੇ ਵੀ ਬਦਾਮ ਬਦੂਮ ਹੀ ਲੁੱਟ ਕੇ ਲੈ ਗਿਆ, ਉਹ ਵੀ ਬਹੁਤ ਸਾਰੇ ਪੈਸਿਆਂ ਦੇ, ਦੋ ਤਿੰਨ ਕਰੋੜ ਦੇ। ਇਹ ਕਿੱਥੋਂ ਦੀ ਖਬਰ ਹੈ?
ਨਹੀਂ, ਇਹ ਅੰਮ੍ਰਿਤਸਰ ਦੀ ਸੀਗੀ।
ਹੂੰ
ਉੱਥੇ ਅੰਮ੍ਰਿਤਸਰ ਦੇ ਲਾਗੇ ਇਲਾਕੇ ਚੋਂ ਕੋਈ ਗੋਡਾਊਨ ਸੀਗਾ, ਉਹਨਾਂ ਦੇ ਡਰਾਈ ਫਰੂਟਸ ਸੀਗੇ।
ਜੀ।
ਡਰਾਈ ਫਰੂਟ ਬਹੁਤ ਮਹਿੰਗੇ ਹੁੰਦੇ ਨੇ ਸਰ, ਖਾਇਆ ਕਰੋ, ਸਵੇਰੇ ਤੜਕੇ ਉੱਠ ਕੇ ਖਾਇਆ ਕਰੋ, ਪਹਿਲੇ ਮੀਲ 'ਚ ਖਾਇਆ ਕਰੋ, ਕੁਛ ਨਹੀਂ ਹੁੰਦਾ।
ਮਹਿੰਗੇ ਨੇ ਬਿਲਕੁਲ। ਮਹਿੰਗੇ ਨੇ ਨਾਲ ਜਿਹੜੀ ਤੁਸੀਂ ਪਹਿਲਾਂ ਵਾਲੀ ਗੱਲ ਕਹੀ ਹੈ ਨਾ।
ਹੁਣ ਕੀ ਮਹਿੰਗਾ ਕੀ ਸਸਤਾ ਨਾ, ਕੀ ਮਹਿੰਗੀ ਕੀ ਸਸਤੀ, ਸਾਨੂੰ ਯਾਰਾਂ ਨੂੰ ਮਸਤੀ।
ਜੀ।
ਤਾਂ ਗੱਲ ਇਹ ਕਿ ਜ਼ਰੂਰ ਖਾ ਲਿਆ ਕਰੋ, ਪਰ ਹਾਂ ਮਹਿੰਗਾ ਤੇ ਹੈਗਾ ਬਾਈ, ਉਹ ਕੀ ਖਾਵੇ ਜਿਹਦੇ ਕੋਲ ਪੈਸਾ ਹੀ ਆ ਨਹੀਂ।
ਜੀ।
ਪਰ ਪਰਮਾਤਮਾ ਮੈਂ ਤਾਂ ਕਹਿੰਦਾ ਕਿ ਸਭ ਨੂੰ ਇੰਨਾ ਕੁ ਦੇਵੇ ਕਿ ਸਾਰੇ ਸਾਰੇ ਬੱਚੇ ਜਿਹੜੇ ਆ ਉਹ ਡਰਾਈ ਫਰੂਟ ਖਾ ਸਕਣ,
ਜੀ ਬਿਲਕੁਲ।
ਕਿਸੇ ਦਾ ਵੀ ਦਿਨ ਡਰਾਈ ਨਾ ਗੁਜ਼ਰੇ, ਖੁਸ਼ਕ ਨਾ ਗੁਜ਼ਰੇ, ਚੋਪੜਿਆ ਗੁਜ਼ਰੇ, ਰੋਟੀ ਰਿਜ਼ਕ ਸਭ ਨੂੰ ਦੇਵੇ ਮੌਲਾ।
ਹੂੰ ਜੀ ਜੀ। ਖੁਸ਼ਕ ਨਾ ਗੁਜ਼ਰੇ। ਜੀ। ਜੀ ਮਿੰਟੂ ਜੀ, ਬਿਲਕੁਲ ਬਿਲਕੁਲ।
ਗੱਲ ਇਹ ਆ ਕਿ ਸਭ ਉਹ ਹੀ ਚੋਰੀ ਤੇ ਮਾਲਕ ਦੇ ਅਨੁਸਾਰ ਕਿ ਉਹ ਤੇ ਡੇਢ ਦੋ ਕਰੋੜ ਦੀ ਹੈ ਸ਼ਾਇਦ ਚੋਰੀ।
ਹੂੰ ਜੀ।
ਡਰਾਈ ਫਰੂਟ ਬਹੁਤ ਮਹਿੰਗਾ ਹੈ ਨਾ। ਉਸ ਤੋਂ ਬਾਅਦ ਹੁਣ ਇਹਨਾਂ ਨੇ ਕੁਝ ਗ੍ਰਿਫਤਾਰੀਆਂ ਜਿਹੜੀਆਂ ਕਰ ਲਈਆਂ, ਤਾਂ ਮਤਲਬ ਇਹ ਆ ਕਿ ਇਹਨਾਂ ਨੂੰ ਗੱਲ ਜੱਚ ਗਈ। ਉਹ ਕਹਿੰਦੇ ਆ ਨਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜੀਆਂ ਸੋਹਣੀਆਂ ਗੱਲਾਂ ਨਜ਼ਰ ਆਉਂਦੀਆਂ ਨੇ।
ਜੀ।
ਉਹ ਕਹਿੰਦੇ ਜੀ ਅਕਲ ਬਦਾਮਾਂ ਨਾਲ ਨਹੀਂ ਆਉਂਦੀ, ਅਕਲ ਠੋਕਰਾਂ ਖਾਣ ਨਾਲ ਆਉਂਦੀ।
ਬਿਲਕੁਲ।
ਉਹ ਚੋਰਾਂ ਨੇ ਆਖਿਆ ਹੋਊਗਾ ਕਿ ਠੋਕਰਾਂ ਤੇ ਖਾਈ ਜਾਂਦੇ, ਅਕਲ ਤੇ ਆਉਂਦੀ ਨਹੀਂ, ਹੁਣ ਬਦਾਮ ਵੀ ਖਾ ਕੇ ਦੇਖ ਲਈਏ, ਦੋਵੇਂ ਚੀਜ਼ਾਂ ਹੋ ਜਾਣਗੀਆਂ, ਫਿਰ ਅਸੀਂ ਕੋਈ ਨਵੀਂ ਕਹਾਵਤ ਘੜ ਲਾਂਗੇ ਕਿ ਬਈ ਅਕਲ ਵਾਕਿਆ ਠੋਕਰ ਨਾਲ ਆਉਂਦੀ ਹੈ ਜਾਂ ਬਦਾਮ ਨਾਲ ਆਉਂਦੀ ਹੈ।
ਖਾਈ ਜਾਂਦੇ, ਬਦਾਮ ਵੀ ਖਾ ਕੇ ਦੇਖ ਲਈਏ, ਬਿਲਕੁਲ। ਜੀ। ਹੂੰ
ਖੈਰ ਬਈ ਇਹ ਤਾਂ ਹੁਣ ਪਤਾ ਨਹੀਂ ਉਹਨਾਂ ਦੇ ਮਾਈਂਡ 'ਚ ਕੀ ਸੀਗਾ, ਤਾਂ ਉਹਨਾਂ ਨੇ ਚੱਕ ਲਿਆ।
ਜੀ।
ਤਾਂ ਹੁਣ ਉਹ ਕੈਂਟਰ ਲੈ ਕੇ ਆਏ ਨੇ, ਤੀਹ ਪੈਂਤੀ ਬੰਦੇ ਆਏ ਨੇ, ਮਤਲਬ ਕਿ ਪੂਰੀ ਉਹਨਾਂ ਨੂੰ ਜਾਣਕਾਰੀ ਸੀਗੀ।
ਹੂੰ
ਤਾਂ ਹੁਣ ਗ੍ਰਿਫਤਾਰੀਆਂ ਜਿਹੜੀਆਂ ਨੇ ਹੋ ਗਈਆਂ ਨੇ, ਇਹਦਾ ਮਤਲਬ ਕਿ ਕੇਸ ਟਰੇਸ ਹੋ ਗਿਆ।
ਜੀ।
ਪਰ ਇਹ ਆਪਣੇ ਆਪ ਦੇ ਵਿੱਚ ਜਿਵੇਂ ਤੁਸੀਂ ਕਿਹਾ ਇੰਡੀਆ ਦੇ ਵਿੱਚ ਚੋਰੀਆਂ ਦਾ ਇਤਿਹਾਸ ਹੀ ਵੱਲਾ ਹੈ। ਕਿਸੇ ਦਿਨ ਕਰਾਂਗੇ ਇਹਦੇ ਤੇ ਵੀਡੀਓ ਕਰ ਲਾਂਗੇ।
ਜੀ।
ਕੋਈ ਮੱਥਾ ਟੇਕ ਕੇ ਮੰਦਰ ਚੋਂ ਪੈਸੇ ਕੱਢ ਲਈ ਜਾਂਦਾ, ਕੋਈ ਠੇਕੇ 'ਚ ਵੜ ਜਾਂਦਾ ਤੇ ਪੀ ਕੇ ਤੇ ਉੱਥੇ ਡਾਂਸ ਵੀ ਕਰਦਾ ਸੀਸੀਟੀਵੀ ਅੱਗੇ।
ਹੂੰ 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 ਜੀ। ਹੂੰ
ਇਹ ਬੜੇ ਨਿਰਾਲੇ ਚੋਰ ਨੇ ਸਾਹਿਬ, ਨਿਰਾਲੇ ਚੋਰ ਨੇ। ਇਹਨਾਂ ਚੋਰਾਂ ਦੇ ਤੇ ਪੱਟੇ ਕਈ ਰਾਸ ਨਹੀਂ ਆਉਂਦੇ।
ਬਹੁਤ ਰੰਗਾ ਦੇਸ। ਜੀ।
ਮੈਨੂੰ ਇੱਕ ਵਾਰੀ ਇੱਕ ਮੇਰੇ ਦੋਸਤ ਨੇ ਦੱਸਿਆ, ਕਹਿੰਦਾ ਉਹ ਪੁਲਿਸ ਮਹਿਕਮੇ ਚੋਂ ਅੱਜ ਕੱਲ੍ਹ ਬਾਹਰਲੇ ਦੇਸ਼ ਦੇ ਵਿੱਚ ਵਸਦੇ ਆ।
ਜੀ।
ਉਹ ਕਹਿੰਦੇ ਅਸੀਂ ਇੱਕ ਬਹੁਤ ਵੱਡਾ ਇੰਡੀਆ ਦਾ ਚੋਰ ਫੜਿਆ ਤੇ ਉਹ ਚੋਰ ਜਿਹੜਾ ਸੀ ਬੁੜੇਲ 'ਚ ਬੰਦ ਕਰ ਦਿੱਤਾ, ਬੁੜੇਲ 'ਚ ਬੰਦ ਕਰ ਦਿੱਤਾ ਤੇ ਉਹਨੇ ਇੱਕ ਡਿਪਟੀ ਸੁਪਰਡੈਂਟ ਨੂੰ ਚਾਟ ਤੇ ਲਾ ਲਿਆ, ਆਹ ਲਿਓ ਜੀ, ਆਹ ਲਿਓ, ਆਹ ਖਾ ਲਓ, ਸ਼ਾਪਿੰਗ ਕਰ ਲਓ, ਉਹ ਕਰ ਲਓ।
ਹੂੰ ਜੀ। ਹੂੰ
ਤੇ ਇੱਕ ਦਿਨ ਉਹ ਨਿਕਲ ਗਿਆ।
ਹੂੰ
ਕਹਿੰਦਾ ਉਹ ਉਹ ਤੇ ਆਪਦਾ ਆਮ ਵਧੀਆ ਹੁਣ ਜੀਵਨ ਜਿਉਂਦਾ ਤੇ ਉਹਦੇ ਤੇ ਇੱਕ ਫਿਲਮ ਵੀ ਬਣ ਗਈ ਆ।
ਜੀ।
ਤੇ ਜਿਹੜਾ ਡਿਪਟੀ ਸੁਪਰਡੈਂਟ ਸੀ ਉਹ ਫਲਾਣੇ ਸੈਕਟਰ ਦੇ ਫਲਾਣੇ ਨੁੱਕਰ ਤੇ ਫਰੂਟ ਦੀ ਰੇਹੜੀ ਰੇਹੜੀ ਲਾ ਕੇ ਸੇਬ ਕੇਲੇ ਵੇਚਦਾ।
ਹੂੰ
ਮੈਂ ਬੜਾ ਹੈਰਾਨ ਰਿਹਾ ਕਿ ਵੇਖੋ ਬਈ, ਲਾਲਚ ਜਿਹੜਾ ਨਾ ਉਹ ਲੈ ਕੇ ਬਹਿ ਜਾਂਦਾ।
ਤਰੱਕੀ ਹੈ ਵੱਖਰੀ ਵੱਖਰੀ ਦੇਸ਼ ਦੀ, ਹੈ ਨਾ।
ਸੋ ਇੱਥੇ ਤੇ ਚੋਰਾਂ ਦੀ ਗਜ਼ਬ ਕਹਾਣੀ ਹੈ ਸਾਹਿਬ।
ਜੀ ਜੀ।
ਤਾਂ ਇਹ ਵੀ ਗਜ਼ਬ ਦੇ ਚੋਰ ਨਿਕਲੇ, ਪਰ ਪੁਲਿਸ ਇਹਨਾਂ ਤੋਂ ਵੀ ਤੇਜ਼ ਨਿਕਲੀ ਆ, ਉਹਨਾਂ ਨੇ ਇਹਨਾਂ ਦਾ ਖੁਰਾ ਨੱਪ ਲਿਆ।
ਜੀ, ਤੇਜ਼ ਇਹ ਵੀ ਨਿਕਲੇ ਨਾਲ, ਕਹਿੰਦੇ ਸੀਸੀਟੀਵੀ ਕੈਮਰੇ, ਡੀਵੀਆਰ ਵਗੈਰਾ, ਉਹ ਬਦਾਮਾਂ ਦੇ ਉਹ ਵੀ ਲੈ ਗਏ ਨਾਲ।
ਹਾਂ ਨਹੀਂ, ਇਹ ਤੇ ਪਲਟਣ ਲਈ ਫਿਰਦੇ ਸਨ ਬੰਦਿਆਂ ਦੀ।
ਹੂੰ।
ਅੱਧਾ ਤੇ ਪਿੰਡ ਆ ਗਿਆ, ਜਿਵੇਂ ਮੰਨ ਲਓ ਕਿ ਛੋਟੇ ਜਿਹੇ ਪਿੰਡ ਦੀ ਵਸੋਂ ਹੋਵੇ ਤੇ ਉਹਦੇ ਚੋਂ ਕਿੰਨੇ ਬੰਦੇ ਆ ਗਏ, ਪੈਂਤੀ ਚਾਲੀ ਜਾਣੇ, ਦੱਸੋ ਕਮਾਲ ਹੋ ਗਈ।
ਜੀ ਜੀ ਜੀ। ਸੁਖਪ੍ਰੀਤ ਜੀ ਦੱਸ ਰਹੇ ਕੈਨੇਡਾ 'ਚ ਵੀ ਇੱਕ ਵਾਰੀ ਕਹਿੰਦੇ ਮੈਪਲ ਸਿਰਪ ਚੋਰੀ ਹੋਇਆ ਸੀ, ਕਹਿੰਦੇ ਬਹੁਤ ਸਾਰੇ ਮਿਲੀਅਨਸ ਦਾ, ਮਿਲੀਅਨ ਡਾਲਰਸ ਦਾ। ਜੀ।
ਹਾਂ, ਉੱਥੋਂ ਤੇ ਵੇਖ ਲਓ ਗੋਲਡ ਕਿੰਨਾ ਨਿਕਲ ਆਇਆ ਕੰਟੇਨਰ ਚੋਂ, ਕਿੱਡਾ ਵੱਡਾ ਮਾਮਲਾ ਸੀਗਾ ਉਹ ਵੀ।
ਆਓ। ਬਿਲਕੁਲ ਬਿਲਕੁਲ ਜੀ, ਬਿਲਕੁਲ।